ਕਈ ਇੱਕ ਦੂਜੇ ਨੂੰ ਮਿਲਦੇ ਨੇ, ਜੱਫੀ ਵੀ ਪਾ ਲੈਂਦੇ ਨੇ, ਪਰ ਉਹਨਾਂ ਦੇ ਅੰਦਰ ਬੈਰ ਹੈ। ਆਪਸ ਵਿੱਚ ਉਹ ਪਿਆਰ ਨਹੀਂ ਹੁੰਦਾ, ਜੋਤ ਨਹੀਂ ਹੁੰਦੀ। ਉਹ ਫਾਰਮੈਲਿਟੀ ਕਰਦੇ ਨੇ ਲੋਕਾਂ ਵਿੱਚ, ਰਿਸ਼ਤੇਦਾਰੀਆਂ ਵਿੱਚ ਇਕੱਠੇ ਹੋ ਜਾਂਦੇ ਨੇ, ਉਹ ਫਾਰਮੈਲਿਟੀ ਕਰਦੇ ਨੇ ਲੋਕਾਂ ਕਰਕੇ। ਸਾਧਸੰਗਿ ਦੁਸਮਨ ਸਭ ਮੀਤ। ਸਾਧੂ ਅੰਦਰੋਂ ਨਾ ਜਿਹੜੀ ਦੁਸ਼ਮਣੀ ਆ, ਉਹ ਖਤਮ ਹੀ ਕਰ ਦਿੰਦਾ ਹੈ। ਤੇ ਕਹਿੰਦਾ, ਵਿਸਰ ਗਈ ਸਭ ਤਾਤ ਪਰਾਈ, ਵਿਸਰ ਗਈ ਸਭ ਤਾਤ ਪਰਾਈ। ਜਬ ਤੇ ਸਾਧ ਸੰਗ ਮੋਹਿ ਪਾਈ, ਜਬ ਤੇ ਸਾਧ ਸੰਗ ਮੋਹਿ ਪਾਈ। ਸਭ ਕੋ ਮੀਤ ਹਮ ਆਪਨ ਕੀਨਾ, ਸਭ ਕੋ ਮੀਤ ਹਮ ਆਪਨ ਕੀਨਾ। ਹਮ ਸਭਨਾ ਕੇ ਸਾਜਨ, ਹਮ ਸਭਨਾ ਕੇ ਸਾਜਨ। ਦੂਰ ਪਰਾਇਓ ਮਨ ਕਾ ਵਿਰਹਾ, ਦੂਰ ਪਰਾਇਓ ਮਨ ਕਾ ਵਿਰਹਾ। ਤਾ ਮੇਲ ਕੀਓ ਮੇਰੇ ਰਾਜਨ, ਤਾ ਮੇਲ ਕੀਓ ਮੇਰੇ ਰਾਜਨ। ਦੇਖੋ ਜੀ, ਭਾਵ ਅਰਥ ਕੀ ਹੈ? ਜਿਹੜੇ ਪੰਜ ਵਿਕਾਰ ਹੈ, ਬਸ ਮਿੱਤਰ ਹੀ ਬਣ ਗਏ। ਸਾਧਸੰਗਿ ਦੁਸਮਨ ਸਭ ਮੀਤ। ਚੰਗੇ ਗੁਣਾਂ ਨਾਲ ਸਾਂਝ ਪੈ ਗਈ। ਬਾਹਰੋਂ ਵੀ ਉਹ ਜਿਹੜਾ ਦੂਜਾ ਭਾਵ ਹੈ ਦੁਸ਼ਮਣੀ ਵਾਲਾ, ਅੰਦਰੋਂ ਖਤਮ ਹੀ ਹੋ ਜਾਂਦਾ ਹੈ। ਸਾਧੂ ਕੈ ਸੰਗ ਮਹਾ ਪੁਨੀਤ, ਪੁਨੀਤ ਪਵਿੱਤਰ। ਉਹਨਾਂ ਦੇ ਵਿਚਾਰ ਪਵਿੱਤਰ ਹੀ ਨਹੀਂ, ਮਹਾ ਪੁਨੀਤ, ਮਹਾ ਪਵਿੱਤਰ ਹੋ ਜਾਂਦੇ ਨੇ ਜੀ। ਕਹਿਣ ਦਾ ਭਾਵ ਬਸ ਉਹ ਚੰਗਾ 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 ਸੋਚਦੇ ਨੇ, ਸਦਾ ਹੀ ਚੰਗਾ ਸੋਚਿਆ ਕਰਦਾ ਹੈ। ਸਾਧਸੰਗਿ ਕਿਸਿਉ ਨਹੀਂ ਵੈਰ। ਉਹ ਕਹਿੰਦਾ ਸਭ 'ਚ ਹੀ ਵਾਹਿਗੁਰੂ ਆਪ ਜੀ ਦੀ ਜੋਤ ਹੈ, ਫਿਰ ਕਿਹੜਾ ਵੈਰੀ ਹੈ? ਫਿਰ ਕੋਈ ਵੈਰੀ ਨਹੀਂ ਰਹਿ ਜਾਂਦਾ। ਸਾਧ ਕੈ ਸੰਗ ਨਾ ਬਿੰਗਾ ਪੈਰ। ਇਹ ਬਿੰਗਾ ਲੈਂਗੁਏਜ ਜੇ ਆਪਾਂ ਕਹਿੰਦੇ ਨਹੀਂ ਟੇਢਾ ਬਿੰਗਾ, ਬਿੰਗਾ ਟੇਢਾ ਨਾ ਤੁਰ। ਇਸੇ ਤਰ੍ਹਾਂ ਗੁਰੂ ਦੀ ਸੰਗਤ ਕਰਨ ਨਾਲ ਫਿਰ ਨਾ ਜਿਹੜੇ ਪੈਰ ਹੈ, ਪੈਰ ਲਿਖਿਆ ਬਾਅਦ ਚ ਵੀ ਬਿੰਗਾ ਪੈਰ, ਇਹ ਜਿਹੜੇ ਪੈਰ ਨੇ ਫਿਰ ਬਿੰਗੇ ਟੇਢੇ ਪਾਸੇ ਨਹੀਂ ਜਾਂਦੇ, ਮਨਮਤ ਨਹੀਂ ਕਰਦੇ, ਇਹ ਫਿਰ ਚੰਗੇ ਪਾਸੇ ਹੀ ਜਾਂਦੇ ਨੇ। ਧੰਨ ਨੇ ਆਪ ਜੀ ਦੇ ਚਰਨ। ਕਈ ਵਾਰ ਬੇਨਤੀ ਕਰਦਾ ਜਿਹੜੇ ਸੰਗਤ ਵਿੱਚ ਬੈਠੇ ਨੇ ਭਾਈ, ਕਿੱਥੇ ਮਨ ਟਿਕਣ ਦਿੰਦਾ ਇੱਥੇ? ਇੱਥੇ ਤਾਂ ਇੱਕ ਸੈਕਿੰਡ ਬੈਠਣਾ ਔਖਾ ਹੋ ਜਾਂਦਾ। ਧੰਨ ਹੋ ਆਪ ਜੀ ਜਿਨ੍ਹਾਂ ਦਾ ਮਨ ਵੀ ਇਕਾਗਰ ਹੋਇਆ ਪੂਰਾ। ਇਹ ਮਨ ਇਕਾਗਰ ਹੈ। ਕਈ ਇਦਾਂ ਦੇ ਲੋਕ ਹੁੰਦੇ ਨੇ, ਕਈ ਮਾਤਾਵਾਂ ਮਿਲਦੀਆਂ ਨੇ ਜੀ, ਮੇਰੇ ਤੇ ਗੋਡੇ ਨਹੀਂ ਠੀਕ ਹੈ। ਉਹ ਜਦੋਂ ਸੰਗਤ ਵਿੱਚ ਆ ਕੇ ਕਈ ਵਾਰ ਦੀਵਾਨ 'ਚ ਬੈਠ ਜਾਂਦੇ ਆ ਨਾ, ਮੈਂ ਦੇਖਦਾ 2 ਘੰਟੇ ਚੌਂਕੜਾ ਲਾ ਕੇ ਬੈਠੇ ਰਹਿੰਦੇ ਆ। ਕਿਉਂ? ਦਰਦ ਤੇ ਹੁੰਦਾ, ਪਰ ਉਹਨਾਂ ਦਾ ਮਨ ਇਕਾਗਰ ਹੋ ਗਿਆ, ਦਰਦ ਹੁੰਦਾ, ਮਹਿਸੂਸ ਹੀ ਨਹੀਂ ਹੁੰਦਾ ਦਰਦ, ਕਿਉਂਕਿ ਸੰਗਤ ਵਿੱਚ ਜੁੜ ਗਏ। ਧੰਨ ਹੋ ਆਪ ਜੀ, ਧੰਨ ਹੋ ਆਪ ਜੀ ਦੇ ਚਰਨ ਜਿਹੜੇ ਸੰਗਤ ਵਿੱਚ ਬੈਠੇ ਨੇ ਭਾਈ। ਸਾਧ ਕੈ ਸੰਗ ਨਾ ਬੀਂਗਾ ਪੈਰ, ਉਹ ਫਿਰ ਟੇਢੇ ਪਾਸੇ ਨਹੀਂ ਜਾਂਦੇ ਪੈਰ ਜੀ। ਸਾਧ ਕੈ ਸੰਗ ਨਾਹੀ ਕੋ ਮੰਦਾ। ਵਾਹਿਗੁਰੂ ਆਪ ਜੀ ਦਾ ਪ੍ਰੇਮ ਹੋ, ਪ੍ਰੇਮ ਹੀ ਪ੍ਰੇਮ ਹੋ ਆਪ। ਇਸੇ ਕਰਕੇ ਸਾਧ ਸੰਗ ਕਰਨ ਵਾਲੇ ਨੂੰ ਵੀ ਕੋਈ ਮੰਦਾ ਨਹੀਂ ਦਿਸਦਾ। ਭਾਵ ਸਾਧੂ ਸੰਗ ਨਾਲ ਕੋਈ ਉੱਚਾ ਨੀਵਾਂ ਨਹੀਂ ਦਿਸਦਾ, ਬਾਹਰ ਵੀ ਸੰਗਤ ਵਿੱਚ ਵੀ ਕਿਤੇ ਵੀ ਉੱਚਾ ਨੀਵਾਂ ਨਹੀਂ ਦਿਸਦਾ, ਮੰਦਾ ਲੱਗਦਾ ਹੀ ਨਹੀਂ ਜੀ, ਕੋਈ ਨਹੀਂ ਲੱਗਦਾ। ਸਾਧ ਸੰਗ ਜਾਣੇ ਪਰਮਾਨੰਦਾ, ਤੇ ਸਾਧੂ ਦੇ ਸੰਗ ਨਾਲ ਹੀ ਬੰਦਾ ਪਰਮਾਨੰਦ ਨੂੰ ਜਾਣਦਾ ਹੈ। ਭਾਵ ਗੁਰਮੁਖਾਂ ਦੀ ਸੰਗਤ ਕਰਕੇ, ਗੁਰੂ ਦੀ ਸੰਗਤ ਕਰਕੇ ਹੀ ਪਰਮਾਨੰਦ ਦੀ ਪ੍ਰਾਪਤੀ ਹੁੰਦੀ ਹੈ ਜੀ। ਸਾਧ ਕੈ ਸੰਗ ਨਾਹੀ ਹਉ ਤਾਪ। ਹਉ ਦੇ ਨਾਲ ਤਾਪ ਲਿਖਦਾ। ਤਾਪ ਕੀ ਹੁੰਦਾ? ਬੁਖਾਰ, ਟੈਂਪਰੇਚਰ। ਗੁਰਮੁਖਾਂ ਦੀ ਸੰਗਤ ਕਰਨ ਨਾਲ, ਗੁਰੂ ਦੀ ਸੰਗਤ ਕਰਨ ਨਾਲ ਇਹ ਹੰਕਾਰ ਦਾ ਜਿਹੜਾ ਤਾਪ ਹੈ ਜੀ, ਇਹ ਸਮਾਪਤ ਹੋ ਜਾਂਦਾ ਹੈ। ਤਾਪ ਕੀ ਹੁੰਦਾ? ਬੁਖਾਰ, ਟੈਂਪਰੇਚਰ। ਉਹ ਤੇ 2-3 ਦਿਨ ਵਾਸਤੇ ਚੜ੍ਹਦਾ, 10, 15, 20 ਦਿਨ ਵਾਸਤੇ ਚਲੋ ਹੋ ਜ਼ਿਆਦਾ ਹੋ ਜਾਊਗਾ ਕਿਤੇ, ਇਹ ਤੇ ਸਾਰੀ ਉਮਰ ਦਾ ਚੜ੍ਹ ਜਾਂਦਾ ਹੈ ਜੀ। ਇਹ ਤੇ ਗੁਰੂ ਸਮਰੱਥ ਹੈ ਜੇ ਬਚਾ ਲਵੇ। ਇੱਕ ਹੋਰ ਵੀ ਗੱਲ, ਜਦੋਂ ਬੁਖਾਰ ਹੁੰਦਾ ਮੂੰਹ ਦਾ ਟੇਸਟ ਚਲਿਆ ਜਾਂਦਾ ਹੈ, ਕੋੜਾ ਕੋੜਾ ਜਿਹਾ ਲੱਗਦਾ ਸਾਰਾ ਕੁਝ। ਹੰਕਾਰ ਵਾਲੇ ਨੂੰ ਵੀ ਸ਼ਬਦ ਚੰਗਾ ਨਹੀਂ ਲੱਗਦਾ। ਹੰਕਾਰੀ ਸੰਗਤ ਵਿੱਚ ਬਹਿ ਕੇ ਖੁਸ਼ ਨਹੀਂ, ਜੇ ਬੈਠੇਗਾ ਵੀ ਦੁਖੀ ਹੋਏਗਾ, ਉਹਨੂੰ ਚੰਗਾ ਹੀ ਨਹੀਂ ਲੱਗਦਾ ਸ਼ਬਦ। ਇਹ ਸਾਰੀ ਉਮਰ ਨਹੀਂ ਉਤਰਦਾ, ਇਹ ਤੇ ਗੁਰੂ ਕਿਰਪਾ ਕਰੇ। ਸਾਧ ਕੈ ਸੰਗ ਨਾਹੀ ਹਉ ਤਾਪ। ਆ ਜਿਹੜਾ ਤਾਪ ਚੜਿਆ ਹੁੰਦਾ, ਬੁਖਾਰ ਚੜਿਆ ਹੁੰਦਾ ਹੰਕਾਰ ਦਾ, ਲਹਿ ਜਾਂਦਾ ਸੰਗਤ ਵਿੱਚ। ਸਾਧ ਕੈ ਸੰਗ ਤਜੈ ਸਭ ਆਪ। ਆਪ ਕੀ ਹੁੰਦਾ? ਆਪਣਾ ਆਪ, ਹਉਮੈ। ਉਹ ਆਪਣੀ ਹਉਮੈ ਨੂੰ ਖਤਮ ਕਰ ਦਿੰਦਾ ਗੁਰੂ ਦੀ ਸੰਗਤ ਵਿੱਚ। ਆਪੇ ਜਾਣੈ ਸਾਧ ਵਡਾਈ। ਇਹ ਗੁਰੂ ਸਾਹਿਬ ਫਰਮਾਉਂਦੇ ਨੇ ਭਾਈ, ਪਰਮਾਤਮਾ ਆਪਣੇ ਸਾਧੂ ਦੀ ਵਡਿਆਈ ਹੈ ਜਿਹੜੀ ਆਪ ਹੀ ਜਾਣਦਾ, ਹੋਰ ਕੋਈ ਨਹੀਂ ਜਾਣਦਾ। ਨਾਨਕ ਸਾਧ ਪ੍ਰਭੂ ਮਨ ਆਈ। ਦੇਖੋ ਜੀ, ਧਿਆਨ ਨਾਲ ਸੁਣੋ। ਇੱਕ ਫੈਲਿਆ ਹੋਇਆ ਪਰਮਾਤਮਾ, ਸਾਰੇ ਕਿਤੇ ਪਰਮਾਤਮਾ ਹੀ ਪਰਮਾਤਮਾ। ਜਿਵੇਂ ਦਰਖਤ ਹੈ, ਜੜ੍ਹਾਂ ਨੇ, ਫਿਰ ਉਹ ਪੱਤੇ ਵੀ ਨਾਲ ਜੁੜੇ ਨੇ, ਇੱਕ ਪਰਮਾਤਮਾ ਹੀ ਪਰਮਾਤਮਾ ਹੈ ਨਾ। ਇਸੇ ਤਰ੍ਹਾਂ ਨਿਰਗੁਣ ਸਰਗੁਣ ਪਰਮਾਤਮਾ ਤੇ ਗੁਰੂ ਵੱਖਰਾ ਨਹੀਂ, ਇੱਕ ਹੈ। ਤੇ ਨਾਨਕ ਸਾਧ ਪ੍ਰਭੂ ਬਨ ਆਈ।
ਰੱਬ ਦਾ ਪਿਆਰਾ ਵੀ ਵੱਖਰਾ ਨਹੀਂ। ਗੁਰੂ ਨਾਲ, ਉਹਦੇ ਨਾਲ ਮੇਰੀ ਮੇਰੀ ਬਣ ਆਈ ਹੈ। ਗੁਰੂ ਸਾਹਿਬ ਨਾਲ ਤੇ ਪ੍ਰਭੂ ਨਾਲ ਮੇਰੀ ਮੇਰੀ ਬਣ ਆਈ ਹੈ। ਸਾਧੂ ਤੇ ਅਕਾਲ ਪੁਰਖ ਵਾਹਿਗੁਰੂ ਵਿੱਚ ਬੜੀ ਮਿੱਤਰਤਾ ਹੈ, ਬੜਾ ਪਿਆਰ ਹੈ। ਪਹਿਲਾਂ ਲੱਗਦਾ ਸੀ ਮੈਂ, ਹਨਾ, ਫਿਰ ਜਿਵੇਂ ਪਤਾਸਿਆਂ ਦੀ ਹੋਂਦ ਹੈ, ਕੋਈ ਵੱਡੇ ਛੋਟੇ ਹੁੰਦੇ ਨੇ ਪਤਾਸੇ, ਜਦੋਂ ਪਾਣੀ ਵਿੱਚ ਪਾ ਤੇ ਘੁਲ ਮਿਲ ਗਏ, ਇੱਕ ਰੂਪ ਬਣ ਗਏ। ਇਸੇ ਤਰ੍ਹਾਂ ਜਦੋਂ ਭਾਈ ਉਹਨਾਂ ਨੇ ਗੁਰੂ ਦੀ ਸੰਗਤ ਵਿੱਚ ਬਹਿ ਕਰਕੇ, ਗੁਰੂ ਦੀ ਗੋਦ ਵਿੱਚ ਬਹਿ ਕਰਕੇ ਸੱਚੀ ਨੌਲੇਜ, ਸੱਚਾ ਗਿਆਨ ਆਪਣੇ ਜੀਵਨ ਵਿੱਚ ਲਾਗੂ ਕੀਤਾ, ਕੀ ਹੋਇਆ? ਨਾਨਕ ਸਾਧ ਪ੍ਰਭੂ ਬਨ ਆਈ। ਉਹ ਤੇ ਪਰਮਾਤਮਾ ਨਾਲ ਇੰਨੀ ਮਿੱਤਰਤਾ ਕਰਦੇ ਨੇ, ਇੱਕ ਮਿੱਕ ਹੋ ਜਾਂਦੇ ਨੇ, ਗੁਰੂ ਨਾਲ ਇੱਕ ਮਿੱਕ ਹੋ ਜਾਂਦੇ ਨੇ।